ਇੱਕ ਵੱਡੀ ਕੰਟਰੀਬਿਊਸ਼ਨ ਕੀਤੀ ਹੈ, ਉਹਨਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਦੇ ਵਿੱਚ ਜੱਸੀ ਸਰਾਂ ਆਸਟ੍ਰੇਲੀਆ ਤੋਂ, ਹੈਰੀ ਮੇਰਾ ਭਰਾ ਸਿੰਗਾਪੁਰ, ਸਰਬਜੀਤ ਸਿੰਘ ਕੈਨੇਡਾ, ਸਤਨਾਮ ਸਿੰਘ ਕੈਨੇਡਾ, ਪਵਨਾ ਭਾਜੀ ਕੈਨੇਡਾ ਤੋਂ, ਬਲਜੀਤ ਸਿੰਘ ਕੈਨੇਡਾ, ਗੁਰਪ੍ਰੀਤ ਸਿੰਘ ਕੈਨੇਡਾ ਤੇ ਗੁਰਪ੍ਰੀਤ ਗੋਰਾ ਭਾਜੀ ਕੈਨੇਡਾ ਵਾਲੇ, ਕੁਲਵਿੰਦਰ ਸਿੰਘ ਪੈਰਿਸ ਤੋਂ, ਹਰਦੀਪ ਸਿੰਘ ਆਸਟ੍ਰੇਲੀਆ ਤੇ ਗੁਰਮੀਤ ਸਿੰਘ ਪੈਰਿਸ। ਇਹਨਾਂ ਵੀਰਾਂ ਦਾ ਇਸ ਕੰਪੀਟੀਸ਼ਨ ਵਾਸਤੇ ਇੱਕ ਵੱਡਾ ਯੋਗਦਾਨ ਪਾਇਆ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਹਨਾਂ ਦੇ ਨੇਕ ਕਮਾਈ ਦੇ ਵਿੱਚ ਬਰਕਤਾਂ ਪਾਉਣ ਤੇ ਇਸ ਕੰਪੀਟੀਸ਼ਨ ਨੂੰ ਸਫਲ ਬਣਾਉਣ ਵਾਸਤੇ ਇਹਨਾਂ ਭਰਾਵਾਂ ਨੇ ਸਾਡੇ ਲਈ ਇੱਕ ਵੱਡਾ ਜਿਹੜਾ ਸਪਾਂਸਰਸ਼ਿਪ ਹੋਣ ਦੀ ਇੱਕ ਨਾਮ ਖੱਟੜਾ, ਇੱਕ ਵੱਡਾ ਨਾਮ ਬਣਾਇਆ। ਪੈਸਾ 10 ਰੁਪਏ ਵੀ ਦੇਣ ਨੂੰ ਬੰਦਾ ਝਿਜਕਦਾ, ਪਰ ਇਹਨਾਂ ਨੇ ਸਾਡੇ ਕੰਪੀਟੀਸ਼ਨ ਨੂੰ ਸਫਲ ਬਣਾਉਣ ਵਾਸਤੇ ਬਹੁਤ ਵੱਡਾ ਯੋਗਦਾਨ ਪਾਇਆ। ਅਰਦਾਸ ਕਰਦੇ ਹਾਂ ਕਿ ਦਿਨ ਦੁੱਗਣੀ ਤੇ ਰਾਤ ਚੌਗੁਣੀ ਇਹ ਮੇਰੇ ਭਰਾ ਤਰੱਕੀ ਕਰਨ। ਜਿਹੜੇ ਆ, ਉਹਨਾਂ ਦਾ ਕਿੱਥੋਂ ਫਾਉਲ ਹੈ, ਕਿੱਥੋਂ ਉਹਨਾਂ ਦੀ ਐਲਬੋ ਲੂਜ਼ ਹੈ, ਕਿੱਥੋਂ ਉਹਨਾਂ ਦਾ ਪੰਜਾ ਲੂਜ਼ ਹੈ, ਉਹ ਹਰ ਇੱਕ ਚੀਜ਼ ਦਾ ਉਹ ਧਿਆਨ ਰੱਖਦੇ ਆ। ਜਿਹੜਾ ਪਲੇਅਰ ਥੋੜ੍ਹਾ ਜਿਹਾ ਵੀ ਲੂਜ਼ ਕੀਤਾ ਆਪਣੇ ਹੈਂਡ ਨੂੰ, ਤੇ ਉਹਦਾ ਜਿਹੜਾ ਵਿਰੋਧੀ ਉਹ ਤਾਂ ਬੈਠਾ ਹੀ ਹੈ। ਇਸ ਕਰਕੇ ਕਹਿੰਦੇ ਰੈਸਲਿੰਗ ਤੇ ਆਰਮ ਰੈਸਲਿੰਗ, ਇਹਨਾਂ ਦੋਨਾਂ ਵਿੱਚ ਥੋੜ੍ਹਾ ਹੀ ਫਰਕ ਹੈ। ਇਹਨਾਂ ਵਿੱਚ ਲਗਾਤਾਰ ਜਿਹੜਾ ਜ਼ੋਰ ਲਗਾ ਕੇ ਰੱਖਣਾ ਪੈਂਦਾ। ਜਿਵੇਂ ਫੁੱਟਬਾਲ ਹੈ, ਉਹਦੇ 'ਚ ਸਲੋ, ਮੀਡੀਅਮ, ਫਾਸਟ, ਤਿੰਨੋਂ ਲੈਵਲ ਚਾਲੂ ਰੱਖਣੇ ਪੈਂਦੇ ਆ ਪਲੇਅਰ ਨੂੰ। ਬਠਿੰਡੇ ਦਾ ਮਾਣ ਮਾਸਟਰ ਜਗਜੀਤ ਸਿੰਘ MLA, Aam Aadmi party. ਕਹਿੰਦੇ ਮੈਨੂੰ ਪਤਾ ਵੀ ਬਹੁਤ ਸਾਰੇ ਹੁੰਦੇ ਆ ਵੀ ਲੈ ਵੀ ਪਾਰਟੀ ਵਾਈਜ਼ ਦੇ ਵਿੱਚ ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਪਰ ਜਿੱਥੇ ਤੱਕ ਮੇਰੀ ਸੋਚ ਹੈ, ਜੋ ਮੈਂ ਪੰਜਾਬ ਦੇ ਵਿੱਚ ਕੁਝ ਕੁ ਸਾਲਾਂ ਤੋਂ ਦੇਖਿਆ ਕਿ ਬਹੁਤ ਹੀ ਵਧੀਆ ਆਮ ਆਦਮੀ ਪਾਰਟੀ ਨੇ ਪੰਜਾਬ ਦੀ ਜਿਹੜੀ ਇਸ ਬੁਨਿਆਦ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਵੱਡੀ ਸ਼ਮੂਲੀਅਤ ਕੀਤੀ ਹੈ, ਜਿੱਥੇ ਖੇਡਾਂ ਪੱਤਣ ਪੰਜਾਬ ਦੀਆਂ ਦੇ ਵਿੱਚ ਹਰੇਕ ਪਲੇਅਰ ਨੂੰ ਇੱਕ ਗੌਰਮੈਂਟ ਦੀ ਸਰਵਿਸ ਦੇਣ ਦੇ ਲਈ ਵੀ ਉਹਨਾਂ ਨੂੰ ਕਲਮਬੱਧ ਨਜ਼ਰੀਏ ਹੋਊਗਾ ਤੇ ਉਹਨੂੰ ਫਿਰ 300 ਯੂਨਿਟਾਂ ਦਾ ਬਿੱਲ ਵੀ ਦੇਣਾ ਪਵੇਗਾ। ਇਹਦੇ ਨਾਲ ਉਹਨਾਂ ਨੇ ਇੱਕ ਇਨਸਾਨ ਨੂੰ ਉਹਦੇ ਜ਼ਿੰਮੇਵਾਰੀਆਂ ਤੋਂ ਜਾਗਰੂਕ ਵੀ ਕਰਵਾਇਆ ਕਿ ਵੀ ਐ ਇਨਸਾਨ, ਵੀ ਤੂੰ ਕੁਤਾਹੀ ਨਾ ਵਰਤੀਂ, ਜੇ ਤੂੰ ਇੱਕ ਸੰਯਮ ਦੇ ਨਾਲ ਆਪਣੀ ਇਲੈਕਟ੍ਰੀਸਿਟੀ ਨੂੰ ਯੂਜ਼ ਕਰੇਗਾ ਤਾਂ ਤੇਰੇ ਘਰ ਦਾ ਜਿਹੜਾ ਬਿਜਲੀ ਦਾ ਬਿੱਲ ਜਿਹੜਾ 5000, 10,000, 15,000 ਆਉਂਦਾ ਸੀ, ਉਹ ਤੋਂ ਤੈਨੂੰ ਨਿਜਾਤ ਮਿਲੇਗੀ। ਔਰ ਕਿੰਨਾ ਫਾਇਦਾ ਹੋਇਆ? ਇੱਕ ਸਾਲ ਦਾ ਘੱਟੋ ਘੱਟ ਨਹੀਂ ਤਾਂ ਇੱਕ ਇੱਕ ਫੈਮਿਲੀ ਦਾ 50 ਤੋਂ ਲੈ ਕੇ 70-70 ਹਜ਼ਾਰ ਰੁਪਏ ਦਾ ਨਾਰਮਲ ਜਿਹੜੇ ਘਰੇਲੂ ਫੈਮਿਲੀਆਂ, ਉਹਨਾਂ ਦਾ ਇਹ ਫਾਇਦਾ ਕੀਤਾ।
ਸੋ ਇੰਨੇ ਚਿਰ ਦਾ ਕੂੜਾ ਖਿਲਰਿਆ ਸੀਗਾ, ਉਹਨੂੰ ਇਕੱਠਿਆਂ ਕਰਨ ਸਾਂਭਣ ਨੂੰ ਟਾਈਮ ਤਾਂ ਲੱਗ। ਹਰਦੀਪ ਸਿੰਘ ਆਸਟ੍ਰੇਲੀਆ ਤੋਂ। ਗੁਰਮੀਤ ਸਿੰਘ ਪੈਰਿਸ ਤੋਂ, ਉਹ ਵੀ ਆਉਣ।
ਗੁਰਮੀਤ ਸਿੰਘ ਪੈਰਿਸ ਤੋਂ, ਉਹ ਵੀ ਆਪਣਾ ਵਿਸ਼ੇਸ਼ ਸਨਮਾਨ ਲੈਣ।
ਇਹਨਾਂ ਸਾਰੇ NRI ਵੀਰਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਵੱਲੋਂ ਇਸ ਟੂਰਨਾਮੈਂਟ ਨੂੰ ਸਫਲ ਬਣਾਉਣ ਵਾਸਤੇ ਵੱਡੀਆਂ ਜਿਹੜੀਆਂ ਸੇਵਾਵਾਂ ਦਿੱਤੀਆਂ। ਤੇ ਸਰਪੰਚ ਸਰਦਾਰ ਅੰਮ੍ਰਿਤਪਾਲ ਸਿੰਘ ਗੰਗਾ ਜੀ ਦਾ ਵੀ ਸਨਮਾਨ ਜਿਹੜਾ, ਉਹ ਇਹਨਾਂ ਵਾਸਤੇ ਜਿੰਨੇ ਵੀ ਸ਼ਬਦ ਮੈਂ ਕਹਾਂ ਓਨੇ ਘੱਟ ਨੇ, ਕਿਉਂਕਿ ਇਹਨਾਂ ਵੱਲੋਂ ਸਭ ਤੋਂ ਵੱਡੀ ਜਿਹੜੀ ਸੇਵਾ ਆ ਸਾਡੇ ਟੂਰਨਾਮੈਂਟ ਨੂੰ ਸਫਲ ਬਣਾਉਣ ਵਾਸਤੇ ਦਿੱਤੀ ਗਈ ਹੈ। ਔਰ ਪੰਜਾਬ ਦੇ ਵਿੱਚ ਪਹਿਲੇ ਮੇਰੇ ਹਿਸਾਬ ਨਾਲ ਸਰਪੰਚ ਨੇ ਜਿਨ੍ਹਾਂ ਨੇ ਇੱਕ ਦਿਲ ਖੁੱਲ੍ਹ ਕੇ ਇੱਕ ਵੱਡੀਆਂ ਸੇਵਾਵਾਂ ਵਰਿੰਦਰ ਸੂਰੀ, ਗੁਰਮੀਤ ਬਰਾੜ ਜੀ ਹੋਣਾਂ ਨੂੰ, ਜਤਿੰਦਰ ਬਰਾੜ ਜੀ ਹੋਣਾਂ ਨੂੰ ਦਿੱਤੀਆਂ। ਔਰ ਮੈਂ ਅਰਦਾਸ ਕਰਦਾ, ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਹਨਾਂ ਨੂੰ ਹਰੇਕ ਸਾਲ ਸਰਪੰਚ ਜਿਹੜੀ ਹਰੇਕ 5 ਸਾਲਾਂ ਬਾਅਦ ਸਰਪੰਚ ਇਹਨਾਂ ਨੂੰ ਮਿਲੇ ਔਰ ਲੋਕੀ ਸਰਬਸੰਮਤੀ ਨਾਲ ਸਰਪੰਚ ਬਣਾਇਆ ਕਰਨ ਇਹਨਾਂ ਨੂੰ।